ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਫਿਰ ਆਪਾਂ ਰੂਬਰੂ ਹੋ, ਆਪਾਂ ਤੁਹਾਡੇ ਨਾਲ ਕੁਝ ਨਵੇਂ ਵਿਸ਼ੇ ਦੇ ਉੱਪਰ, ਜਿਹੜਾ ਸਰਕਾਰ ਦਾ ਕਿੰਨਾ ਕੁ ਵੱਡਾ ਝੂਠ ਜਿਹੜੇ ਪੰਜਾਬ ਦੇ ਲੋਕਾਂ ਨਾਲ ਬੋਲਿਆ ਜਾ ਰਿਹਾ ਵਾ ਮਦਦ ਦੇ ਨਾਂ ਦੇ ਉੱਪਰ, ਆਪਾਂ ਉਹਦਾ ਥੋੜ੍ਹਾ ਜਿਹਾ ਵੇਰਵਾ ਆਪਾਂ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੇ ਗੱਲ ਇਹ, ਕਿਹੜਾ 12,000 ਕਰੋੜ ਰੁਪਏ ਦੀ ਜਿਹੜੀ ਗੱਲ ਹੈਗੀ ਸੀ, ਉਹ ਤਾਂ ਤੁਸੀਂ ਭਗਵੰਤ ਸਿੰਘ ਮਾਨ ਦੀ ਆਪਾਂ ਸੁਣ ਹੀ ਲਈ ਹੈ ਵੀ ਉਹਨਾਂ ਨੇ ਉਹ ਸਾਰਾ ਖਰਚ ਲਿਆ, ਉਹਨਾਂ ਨੇ ਉਹ ਗਿਣਾ ਵੀ ਦਿੱਤੇ ਨੇ। ਕਿੱਦਾਂ ਗਿਣਾਏ ਨੇ, ਉਹ ਤੁਸੀਂ ਇਸੇ ਉੱਪਰ ਚੈਨਲ ਦੇ ਉੱਪਰ ਵੀਡੀਓ ਹੈਗੀ ਆ ਭਗਵੰਤ ਸਿੰਘ ਮਾਨ ਦੀ, ਆਪਣੇ ਸੀਐਮ ਸਾਹਿਬ ਦੀ, ਤੇ ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਰਹਿ ਗਿਆ 1600 ਕਰੋੜ, ਜਿਹੜਾ ਸਾਨੂੰ ਮੋਦੀ ਸਾਹਿਬ ਦੇ ਕੇ ਗਏ ਨੇ। ਹੁਣ ਜੇ 1600 ਕਰੋੜ ਦੀ ਆਪਾਂ ਗੱਲ ਕਰੀਏ, ਜਿਹੜੇ ਇਹਨਾਂ ਆਪਣੀ ਸਰਕਾਰ ਦੇ, ਮੌਜੂਦਾ ਸਰਕਾਰ ਜਿਹੜੇ ਦਾਅਵੇ ਹੈਗੇ ਨੇ ਵੀ ਅਸੀਂ ਹਰੇਕ ਪਿੰਡ ਦੇ ਵਿੱਚ ਇੱਕ ਗਜ਼ਟਿਡ ਆਫੀਸਰ ਮਤਲਬ ਨਿਯੁਕਤ ਕਰਾਂਗੇ। ਹੁਣ ਜੇ ਸਭ ਤੋਂ ਪਹਿਲੀ ਗੱਲ ਇੱਕ ਇਹ ਆ, 1600 ਦੇ ਉੱਪਰ ਜਿਹੜੇ ਪਿੰਡ ਹੈਗੇ ਨੇ, ਮਤਲਬ ਜਿਹੜੇ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਚਲੋ ਜੇ ਆਪਾਂ 1600 ਦੀ ਗਿਣਤੀ ਵੀ ਆਪਾਂ ਲੈ ਕੇ ਚੱਲੀਏ ਤਾਂ 1600 ਸਾਨੂੰ ਗਜ਼ਟਿਡ ਆਫੀਸਰ ਚਾਹੀਦੇ ਨੇ। ਤੇ ਪਹਿਲੀ ਗੱਲ ਤਾਂ ਇੱਕ ਇਹ ਆ ਵੀ ਪੰਜਾਬ ਦੇ ਕੋਲ 1600 ਗਜ਼ਟਿਡ ਆਫੀਸਰ ਹੀ ਨਹੀਂ ਹੈਗੇ। 135 ਤੇ ਹੈਗੇ ਨੇ, ਪਰ ਆਪਾਂ ਚਲੋ ਨਹੀਂ 35 ਲਾਉਂਦੇ, ਆਪਾਂ 300 ਆਫੀਸਰ ਮੰਨ ਲੈਂਦੇ ਹਾਂ ਜਿਹੜੇ ਪ੍ਰੈਜ਼ੈਂਟ ਹੋਣਗੇ। ਜੇ 300 ਨਹੀਂ, ਚਲੋ ਆਪਾਂ 500 ਮੰਨ ਲੈਂਦੇ ਹਾਂ। ਹੁਣ ਇਹ ਤੋਂ ਬਾਅਦ ਤਾਂ ਗਜ਼ਟਿਡ ਆਫੀਸਰ ਵੀ ਹੈ ਨਹੀਂ ਗੇ, ਤੇ ਜੇ ਗਜ਼ਟਿਡ ਆਫੀਸਰ ਹੈ ਨਹੀਂ ਗੇ ਤੇ ਬਾਕੀ ਦਾ ਆਫੀਸਰ ਕਿੱਥੋਂ ਲੈਣੇ ਨੇ? ਤੇ ਜੇ ਲੈ ਕੇ ਨਹੀਂ ਆਣੇ, ਤੇ ਜੇ ਫਿਰ ਇਹਦਾ ਸੁਭਾਵਿਕ ਆ ਵੀ ਨਵੀਂ ਭਰਤੀ ਹੋਊਗੀ। ਤੇ ਜੇ ਹੁਣ ਨਵੀਂ ਭਰਤੀ ਹੋਊਗੀ ਤੇ 1600, ਫਿਰ ਉਹ ਭਰਤੀ ਕਦੋਂ ਤੇ ਕਿਵੇਂ ਹੋਊਗੀ, ਕਿੰਨਾ ਟਾਈਮ ਲੱਗੂਗਾ, ਹਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ, ਦੱਸੀ ਜਾ ਰਹੀ ਪੰਜਾਬ ਦੀ ਜਨਤਾ ਨੂੰ। ਪਹਿਲੀ ਗੱਲ ਇੱਕ ਇਹ ਆ ਵੀ ਚਲੋ ਜੇ ਸਾਡੇ ਕੋਲ, ਜੋ ਛੱਡੋ ਇਸ ਗੱਲ ਨੂੰ, ਜੇ ਆਪਾਂ 1600 ਜੇ ਸਾਡੇ ਕੋਲ ਗਜ਼ਟਿਡ ਆਫੀਸਰ ਹੋ ਵੀ ਜਾਂਦੇ ਨੇ, ਤੇ ਪਹਿਲੀ ਗੱਲ ਇਹ ਗਜ਼ਟਿਡ ਆਫੀਸਰ ਦੀ ਸੈਲਰੀ ਕਿੰਨੀ ਹੈ? ਗਜ਼ਟਿਡ ਆਫੀਸਰ ਦੀ ਸੈਲਰੀ ਹੁੰਦੀ ਆ 2.25 ਲੱਖ। ਚਲੋ ਆਪਾਂ 2.25 ਲੱਖ ਨਹੀਂ ਲੈ ਕੇ ਚੱਲਦੇ, 2 ਕੁ ਲੱਖ ਆਪਾਂ ਲੈ ਕੇ ਚੱਲਦੇ ਹਾਂ। 56, ਮਤਲਬ ਜਿਹੜੇ ਸਰਕਾਰ ਦੇ ਹੈਗੇ ਨੇ, 56,000 ਤੋਂ ਲੈ ਕੇ 2.25 ਲੱਖ ਰੁਪਈਆ ਜਿਹੜਾ ਮੰਥਲੀ ਜਿਹੜੀ ਉਹਨਾਂ ਦੀ ਸੈਲਰੀ ਹੈਗੀ ਆ। ਜੇ ਆਪਾਂ 2 ਲੱਖ ਦੇ ਹਿਸਾਬ ਨਾਲ ਲੈ ਕੇ ਚੱਲੀਏ ਤਾਂ 32 ਕਰੋੜ ਰੁਪਈਆ ਜਿਹੜਾ ਵਾ ਇੱਦਾਂ ਹੀ ਨਿਕਲ ਜਾਂਦਾ ਵਾ। ਤੇ ਜੇ ਹੁਣ 32 ਕਰੋੜ ਤਾਂ ਨਿਕਲਦਾ, ਤਾਂ ਹੁਣ ਇਕੱਲਾ ਗਜ਼ਟਿਡ ਆਫੀਸਰ ਤਾਂ ਹੁਣ ਇਕੱਲੇ ਮਿਣਤੀ ਗਿਣਤੀ ਕਰਨ ਨਹੀਂ ਲੱਗਿਆ ਹੈਗਾ, ਹੁਣ ਅੱਗੇ ਵੀ ਚਾਹੀਦੇ ਨੇ। ਤੇ ਮੰਨ ਕੇ ਚੱਲੋ ਤੁਸੀਂ 100 ਕਰੋੜ ਰੁਪਈਆ ਸਿਰਫ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਨੂੰ ਸੈਲਰੀ ਦੇਣੀ ਆ 1500 ਦੇ ਵਿੱਚੋਂ, ਤੇ ਬਸ 100 ਕਰੋੜ ਉਹ ਖਤਮ ਹੋ ਗਿਆ। ਚਲੋ ਜੇ ਆਪਾਂ ਇਹ 100 ਕਰੋੜ ਨੂੰ ਆਪਾਂ ਇਹਨੂੰ ਵੀ ਸਾਈਡ 'ਤੇ ਰੱਖ ਲੈਂਦੇ ਹਾਂ, ਫਿਲਹਾਲ ਆਪਾਂ ਉਹ ਤੋਂ ਅੱਗੇ ਚੱਲਦੇ ਹਾਂ। ਹੁਣ ਜਿਹੜੇ ਸਾਡੇ ਪਿੰਡ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਉਹ ਲਗਭਗ 1600 ਹੋਏ ਨੇ। ਹੁਣ ਇਹ 1600 ਪਿੰਡ ਹੋਏ ਨੇ, ਤੇ ਇਹਦਾ ਮਤਲਬ ਇਹ ਹੋਇਆ ਵੀ ਹਰੇਕ ਪਿੰਡ ਨੂੰ ਕਿੰਨਾ ਮਿਲੂਗਾ?
100 ਕਰੋੜ, ਫਿਰ 16,000 ਬਣਦਾ। ਤੇ ਇਹਦਾ ਮਤਲਬ ਕਿੰਨੇ, ਜੇ ਆਪਾਂ ਨੂੰ 1 ਕਰੋੜ ਮਿਲਿਆ ਇੱਕ ਪਿੰਡ ਨੂੰ ਤਾਂ 1600 ਕਰੋੜ ਬਣਦਾ। ਇਹਦਾ ਮਤਲਬ ਇੱਕ ਪਿੰਡ ਨੂੰ 1 ਕਰੋੜ ਮਿਲੂਗਾ, ਤੇ ਜੇ 1 ਕਰੋੜ ਇੱਕ ਪਿੰਡ ਨੂੰ ਮਿਲੂਗਾ ਤਾਂ 1600 ਕਰੋੜ ਹੋ ਗਿਆ, ਜਿਹੜਾ ਇਹਨਾਂ ਫਿਲਹਾਲ ਜਿਹੜਾ ਇਹਨਾਂ ਨੇ ਬਜਟ ਦਿਖਾਇਆ ਵਾ ਜਾਂ ਸਾਨੂੰ ਮੋਦੀ ਸਾਹਿਬ ਦੇ ਕੇ ਗਏ ਨੇ। ਪੰਜਾਬ ਸਰਕਾਰ ਨੇ ਤਾਂ ਹੱਥ ਖੜ੍ਹੇ ਕਰ ਲਏ ਵੀ 12,000 ਕਰੋੜ ਸਾਡਾ ਤਾਂ ਖਤਮ ਹੀ ਹੋ ਗਿਆ ਉਹ ਤਾਂ ਜੀ। ਹੁਣ ਜੇ 1 ਕਰੋੜ ਰੁਪਈਆ ਇੱਕ ਪਿੰਡ ਨੂੰ ਮਿਲਦਾ ਵਾ, ਤਾਂ ਜੇ ਆਪਾਂ ਉਹਦੇ ਵਿੱਚ 500 ਘਰ ਲਾਈਏ, ਇਹ ਬਹੁਤ ਛੋਟਾ ਘਰ ਪਿੰਡ ਹੁੰਦਾ 500 ਵਾਲਾ, ਪਰ ਫਿਲਹਾਲ 100 ਘਰ ਲਾਈਏ ਤਾਂ ਇੱਕ ਘਰ ਨੂੰ ਲੱਖ ਰੁਪਈਆ, ਕਰੋੜ ਰੁਪਈਆ ਪੂਰਾ ਹੋ ਜਾਂਦਾ। ਤੇ ਜੇ 200 ਤਾਂ 50, ਜੇ 400 ਫਿਰ 25, ਤੇ ਜੇ 500, ਤੇ ਜੇ ਹੁਣ 1000 ਹੋਵੇ ਤਾਂ ਫਿਰ ਇੱਕ ਘਰ ਨੂੰ ਸਿਰਫ 10,000 ਰੁਪਈਆ ਹੀ ਆਉਣਾ ਵਾ। ਤੇ ਇਹ ਹੁਣ ਇਹ ਕਿਵੇਂ ਜਿਹੜੇ ਐਲਾਨ ਨੇ ਜਿਹੜੇ ਸਰਕਾਰ ਦੇ ਦੁਆਰਾ ਕੀਤੇ ਗਏ ਨੇ, ਉਹ ਕਹਿੰਦੇ ਨੇ ਵੀ ਜੇ ਕਿਸੇ ਦੀ ਡੈਥ ਹੋਈ ਆ ਤੇ ਉਸ ਘਰ ਨੂੰ ਮਤਲਬ ਉਹਨਾਂ ਦੇ ਜਿਹੜੇ ਨੈਕਸਟ ਜਿਹੜੀ ਜਨਰੇਸ਼ਨ ਕਿਨ ਹੈਗੇ ਨੇ, ਉਹਨਾਂ ਨੂੰ ਮਤਲਬ 4 ਲੱਖ ਰੁਪਈਆ ਦਿੱਤਾ ਜਾਊਗਾ। ਹੁਣ ਉਹ 4 ਲੱਖ ਰੁਪਈਆ ਕਿੱਥੋਂ ਪੂਰਾ ਕਰਨਾ? ਫਿਰ ਜਿਹੜੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਬਰਬਾਦ ਹੋਈ ਆ, ਹਰੇਕ ਏਕੜ ਨੂੰ, ਪਰ ਏਕੜ ਨੂੰ 20,000 ਰੁਪਈਆ ਦਿੱਤਾ ਜਾਊਗਾ। ਤੇ ਇਹ ਪੈਸੇ ਆਉਣਗੇ ਕਿੱਥੋਂ? ਹੁਣ ਇਹ ਇਕੱਲੀ ਅਨਾਉਂਸਮੈਂਟ ਰਹੂਗੀ ਕਿ ਮਿਲੂਗੇ? ਕਿਉਂਕਿ ਜਿੱਦਾਂ ਪਿਛਲੇ ਦੇ ਵਿੱਚ ਮਿਲੇ ਨੇ, ਜਿਹੜੇ ਹੁਣ ਵੀਡੀਓ ਵਿੱਚ ਜਿਹੜੇ ਲੋਕਾਂ ਨੇ ਹੁਣ ਹੱਥ ਵਿੱਚ ਦੱਸਿਆ ਵਾ ਵੀ ਪਿਛਲੀ ਵਾਰ ਜਿਹੜੇ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀ ਵੀ ਮੁਰਗੀ ਦੇ ਆਂਡੇ ਤੱਕ ਦੇ ਪੈਸੇ ਵੀ ਦਿੱਤੇ ਜਾਣਗੇ। ਚਲੋ, ਆਂਡਿਆਂ ਦੇ ਪਤਾ ਨਹੀਂ ਮਿਲੇ ਕਿ ਨਹੀਂ ਮਿਲੇ, ਸ਼ਾਇਦ ਮੁਰਗੀ ਦੇ ਹੁਣ ਤੁਸੀਂ ਵੀਡੀਓ ਦੇਖ ਸਕਦੇ ਹੋ, ਕਹਿੰਦੇ ਮੁਰਗੀਆਂ ਤਾਂ ਰਾਹ 'ਚ ਖਤਮ ਹੋ ਗਈਆਂ। ਚਲੋ, ਬਾਅਦ ਦੀ ਗੱਲ, ਜੇ ਅਸੀਂ ਉਹ ਤੋਂ ਬਾਅਦ ਚੱਲੀਏ, ਕਹਿੰਦੇ ਇੱਕ ਡੰਗਰ, ਚਾਹੇ ਮੱਝ ਹੋਵੇ ਚਾਹੇ ਇੱਕ ਗਾਂ ਹੋਵੇ, ਉਹਨੂੰ 37,500 ਰੁਪਏ ਤੱਕ ਦਿੱਤਾ ਜਾਊਗਾ। ਤੇ ਫਿਰ ਇਹ ਪੈਸਾ ਆਉਣਾ ਕਿੱਥੋਂ ਆ? ਪਹਿਲੀ ਗੱਲ ਤਾਂ ਇੱਕ ਇਹ ਆ। ਦੂਸਰੀ ਗੱਲ ਇੱਕ ਇਹ ਆ ਵੀ ਜੇ ਕਿਸੇ ਦੇ ਅੰਗ ਟੁੱਟ ਜਾਣ, 70-80 ਹਜ਼ਾਰ ਰੁਪਇਆ ਉਹਨੂੰ ਮਿਲੂਗਾ। ਤੇ ਬਾਕੀ ਇਹ ਪੈਸਾ ਆਊ ਤੇ ਆਊ ਕਿੱਥੋਂ? ਇਹ ਹੁਣ ਪੰਜਾਬ ਵਾਲਿਆਂ ਦੀ ਮਦਦ ਹੋਊਗੀ ਕਿ ਸਿਰਫ ਇਕੱਲਾ ਕਾਗਜ਼ੀ ਬਾਈਕਾਰੀ ਪੂਰੀ ਹੋਣੀ ਆ? ਜਾਂ ਤਾਂ ਫਿਰ ਇੱਦਾਂ ਹੋ ਸਕਦਾ ਵਾ ਵੀ ਘਰ ਪਿੰਡ ਦੇ ਵਿੱਚੋਂ ਇੱਕ ਅੱਧੇ ਦੇ ਕਰ ਦਿਓ, ਉਹਨਾਂ ਫੋਟੋਆਂ ਖਿਚਾਓ ਤੇ ਵੀਡੀਓ, ਮਤਲਬ ਫੋਟੋਆਂ ਖਿਚਾਓ, ਮੀਡੀਆ ਲੈ ਜਾਓ, ਬਸ ਮੀਡੀਆ ਪ੍ਰਚਲਿਤ ਕਰ ਦੇਵੇ, ਹਾਂ ਜੀ, ਆਹ ਪਿੰਡ ਦੇ ਵਿੱਚ ਆਹ ਬੰਦੇ ਨੂੰ ਮਿਲ ਗਿਆ। ਤੇ ਬਾਕੀ ਵਾਲੇ ਕਿੱਥੇ ਜਾਣਗੇ? ਕਿਉਂ ਬਾਕੀ ਤਾਂ ਪੈਸੇ ਪੂਰੇ ਹੁੰਦੇ ਨਹੀਂ ਇੱਦਾਂ।
ਇੰਨਾ ਪੈਸਾ ਆਊ ਤੇ ਆਊ ਕਿੱਥੇ? ਕਿਉਂਕਿ ਜਿਹੜਾ ਹੁਣ ਆਪਣੇ ਆਮ ਪਾਰਟੀ ਦੇ ਜਿੰਨੇ ਵੀ ਆਪਣੇ ਲੀਡਰ ਨੇ, ਤੇ ਉਹ ਸਾਰੇ ਇਸੇ ਗੱਲ 'ਤੇ ਲੱਗੇ ਵੀ ਪੈਸਾ ਤਾਂ ਮਤਲਬ ਖਾਤੇ ਵਿੱਚ ਹੈ ਹੀ ਨਹੀਂ, ਖਜ਼ਾਨਾ ਖਾਲੀ ਆ। 12,000 ਕਰੋੜ ਉਹ ਵੀ ਮੋਦੀ ਸਾਹਿਬ ਮਤਲਬ ਕੰਨ 'ਚ ਫੂਕ ਮਾਰ ਕੇ, ਸਾਨੂੰ ਤਾਂ ਉਸ ਬਾਰੇ ਵੀ ਨਹੀਂ ਪਤਾ, ਉਹ ਵੀ ਕਹਿੰਦੇ ਖਰਚ ਹੋ ਗਿਆ ਹੋਇਆ। ਤੇ ਜੇ ਹੁਣ ਖਰਚ ਹੋਇਆ ਤੇ ਫਿਰ ਇਕੱਲਾ 1600 ਕਰੋੜ ਰੁਪਈਆ ਰਹਿੰਦਾ ਵਾ। ਹੁਣ 1600 ਕਰੋੜ ਨਾਲ ਕੀ ਕੀ ਹੋਊਗਾ? ਫਿਲਹਾਲ ਤਾਂ 1600 ਕਰੋੜ ਨਾਲ ਇਸ਼ਤਿਹਾਰ ਹੀ ਚੱਲ ਸਕਦੇ ਆ, ਕਿਉਂਕਿ ਬਾਅਦ 'ਚੋਂ ਬੈਨਰ ਵੀ ਲਾਣੇ ਨੇ ਤੇ ਮੀਡੀਆ ਨੂੰ ਐਡ ਵੀ ਦਿਖਾਣੀ ਆ ਲੋਕਾਂ ਨੂੰ, ਉਹ ਕਿਵੇਂ ਚੱਲੂਗੀ, ਉਹ ਕਿਹੜੇ ਖਰਚੇ ਹੋਣਗੇ, ਇਹ ਤੁਸੀਂ ਆਪ ਦੇਖਣੇ ਨੇ। ਜੇ ਤਾਂ ਅਸੀਂ ਮਤਲਬ ਇਹ ਤੋਂ ਬਿਨਾਂ ਜੇ ਅਸੀਂ ਗੱਲ ਕੀਤੀ ਜਾਵੇ ਗਜ਼ਟਿਡ ਆਫਿਸਰ ਵਾਲੇ, ਫਿਲਹਾਲ ਤਾਂ ਉਹ ਨਿਰਾ ਪੁਰਾ ਝੂਠ ਜਿਹਾ ਹੀ ਜਾਪਦਾ ਵਾ ਵੀ 1600 ਗਜ਼ਟਿਡ ਆਫਿਸਰ ਆਉਣਗੇ ਤੇ ਆਉਣਗੇ ਕਿੱਥੋਂ, ਕਿਉਂਕਿ ਇੰਨੇ ਗਜ਼ਟਿਡ ਆਫਿਸਰ ਤਾਂ ਫਿਲਹਾਲ ਹੈ ਵੀ ਹੈ ਨਹੀਂ ਗੇ। ਹੁਣ ਜਿਹੜਾ ਕਿਸੇ ਦਾ ਘਰ ਢਹਿ ਗਿਆ ਪੂਰਾ ਚੰਗੀ ਤਰ੍ਹਾਂ, ਜਿਹੜਾ ਨਸਤੋ ਨਬੂਤ ਹੋ ਗਿਆ ਘਰ, ਉਹਨੂੰ 1,20,000 ਰੁਪਏ ਦਿੱਤਾ ਜਾਊਗਾ। 1,20,000 ਰੁਪਏ ਜਿਹਦਾ ਕਰੋੜਾਂ ਦੀ ਕੋਠੀ ਢਹਿ ਗਈ, ਢਹਿ ਢੇਰੀ ਹੋ ਗਈ, ਸਿਰਫ 1,20,000 ਰੁਪਈਆ। ਚਲੋ ਇਹ ਗੱਲ ਨੂੰ ਆਪਾਂ ਖਤਮ ਕਰੀਏ। ਜੇ ਕਿਸੇ ਦੇ ਘਰ ਦਾ ਅੱਧਾ ਨੁਕਸਾਨ ਹੋ ਗਿਆ, ਮਤਲਬ ਘਰ ਬਾਅਦ 'ਚ ਪਰ ਖੜ੍ਹਾ ਮਾੜਾ ਮੋਟਾ ਇੱਟਾਂ ਨਾਲ, ਤੇ ਉਹਨੂੰ ਕਿਤੇ 40,000 ਰੁਪਏ ਦਿੱਤਾ ਜਾਊਗਾ। ਤੇ ਮਾਨ ਸਾਹਿਬ ਕਹਿੰਦੇ ਨੇ ਵੀ ਪਹਿਲਾਂ ਸਿਰਫ 6800 ਰੁਪਏ ਦਿੱਤਾ ਜਾਂਦਾ ਸੀ ਵੀ ਜਿਹਦਾ ਅੱਧਾ ਘਰ ਬਰਬਾਦ ਹੋਇਆ ਹੋਵੇ, ਹੁਣ ਅਸੀਂ 40,000 ਰੁਪਇਆ ਕਰਤਾ। ਤੁਸੀਂ ਕਰ ਤਾਂ ਦਿੱਤਾ, ਇਹ ਤਾਂ ਸਾਨੂੰ ਬਹੁਤ ਚਲੋ ਵਧੀਆ ਗੱਲ ਆ, 40,000 ਰੁਪਇਆ ਉਹਨਾਂ ਨੂੰ ਮਿਲੂ, ਪਰ ਗੱਲ ਮਿਲੂ ਕਦੋਂ? ਫਿਲਹਾਲ ਤਾਂ ਇਹਨਾਂ ਨੇ ਆਪਣੇ ਜਿਹੜੀ ਅੱਜ ਸਰਕਾਰ ਹੈਗੀ ਆ, ਇਹਨਾਂ ਨੇ 45 ਦਿਨ ਮੰਗੇ ਨੇ, 45 ਮਤਲਬ 2 ਮਹੀਨੇ। ਹੁਣ ਜਿਹੜਾ 32 ਕਰੋੜ ਰੁਪਏ ਜਿਹੜਾ ਗਜ਼ਟਿਡ ਆਫਿਸਰ ਨੂੰ ਜਾਣਾ ਸੀ, ਜਿਹੜਾ 100 ਕਰੋੜ ਰੁਪਏ ਜਿਹੜਾ ਸਾਰੇ ਮਤਲਬ ਮਿਣਤੀ ਗਿਣਤੀ ਵਿੱਚ ਲੱਗਣਾ ਸੀ, ਉਹ ਹੋ ਗਿਆ 200 ਕਰੋੜ ਰੁਪਈਆ ਹੋ ਗਿਆ, ਬਾਕੀ ਤਾਂ 1400 ਕਰੋੜ ਰੁਪਈਆ ਰਹਿ ਗਿਆ। ਤੇ ਹੁਣ ਬਾਕੀ ਦੇ ਪੈਸੇ ਆਉਣਗੇ ਕਿੱਥੋਂ? ਇਹ ਫਿਲਹਾਲ ਕਹਿੰਦੇ ਤਾਂ ਐਂ ਵੀ ਨੇ, ਕਹਿੰਦੇ ਜੇ ਬੱਕਰੀ ਦਾ ਹੈਗਾ ਵੀ ਉਹਨੂੰ ਵੀ 4000 ਰੁਪਏ ਦਿੱਤਾ ਜਾਊਗਾ। ਹੁਣ ਇੰਝ ਜਿਹਾ ਜਾਪਦਾ ਜਿਵੇਂ ਵੀ ਇਹ ਸਾਰਾ ਕੁਝ ਬਸ ਕਿਤਾਬੀ ਜਾਂ ਲਿਖਤੀ ਜਾਂ ਬਿਆਨੀ ਜਾਂ ਸਿਰਫ ਇਸ਼ਤਿਹਾਰ ਚਲਾਉਣ ਵਾਸਤੇ ਹੀ ਚੱਲਣਾ ਵਾ, ਲੋਕਾਂ ਤੱਕ ਪਹੁੰਚੇ ਇਹਦੀ ਉਮੀਦ 0% ਜੀ ਜਾਪਦੀ ਆ, ਕਿਉਂਕਿ ਜਿਸ ਤਰ੍ਹਾਂ ਸਰਕਾਰ ਨੇ ਖਜ਼ਾਨੇ ਤੋਂ ਹੱਥ ਖੜ੍ਹੇ ਹੋ ਕੇ ਬਾਹਰ ਨਿਕਲੇ ਨੇ ਵੀ ਸਾਡੇ ਕੋਲ ਤਾਂ ਕੁਛ ਹੈ ਨਹੀਂ ਗਾ, ਇਹ ਤਾਂ 12,000 ਪਹਿਲਾਂ ਹੀ ਖਰਚ ਚੁੱਕੇ ਹਾਂ, ਤੇ ਹੁਣ ਸਾਡੇ ਕੋਲ ਸਿਰਫ 1600 ਕਰੋੜ ਰੁਪਈਆ, ਉਹ ਵੀ ਮੋਦੀ ਸਾਹਿਬ ਜਿਹੜੇ ਕਹਿ ਗਏ ਨੇ, ਫਿਲਹਾਲ ਤਾਂ ਉਹੀ ਆ, ਉਹ ਤੋਂ ਬਿਨਾਂ ਤਾਂ ਉਹ ਵੀ ਹੈ ਨਹੀਂ ਗਾ। ਤੇ ਫਿਰ ਤੇ ਇੱਕ ਇਹਨਾਂ ਨੇ ਜਿਹੜਾ ਹੁਣ CM ਸਾਹਿਬ ਨੇ ਜਿਹੜਾ ਮਤਲਬ ਬਿਆਨ ਦਿੱਤਾ ਵਾ, ਉਹ ਇਹ ਦਿੱਤਾ ਵਾ ਵੀ ਕਹਿੰਦੇ ਇੱਕ ਪਿੰਡ ਨੂੰ 1 ਲੱਖ ਰੁਪਈਆ ਦਿੱਤਾ ਜਾਊਗਾ ਤੇ ਨਾਲੇ ਦੋ ਮਸ਼ੀਨਾਂ ਦਿੱਤੀਆਂ ਜਾਣਗੀਆਂ ਤੇ ਨਾਲੇ ਲੇਬਰ, ਤੇ ਫਿਰ ਇਹ ਪੈਸੇ ਆਉਣਗੇ ਕਿੱਥੋਂ? ਕੁਐਸਚਨ ਖੜ੍ਹਾ ਹੁਣ ਇਹ ਹੋ ਜਾਂਦਾ। ਤੇ ਲੇਬਰ ਦੇ ਵੀ ਪੈਸੇ ਹੋਣਗੇ, ਮਸ਼ੀਨਾਂ ਦੇ ਵੀ, ਤੇਲ ਦੇ ਵੀ, ਤੇ ਲੱਖ ਰੁਪਈਆ। ਹੁਣ 1 ਲੱਖ ਰੁਪਈਆ ਪ੍ਰਤੀ ਪਿੰਡ ਮੈਂ ਕਿਹਾ ਵਾ, ਮਤਲਬ 1600 ਲੱਖ ਰੁਪਈਆ ਇਹ ਨਿਕਲ ਗਿਆ। ਮਤਲਬ ਮੰਨ ਕੇ ਤੁਸੀਂ ਐਂ ਚੱਲੋ 1600, ਮਤਲਬ ਆਪ ਤੁਸੀਂ ਹਿਸਾਬ ਲਾ ਲਿਓ ਵੀ ਬਾਕੀ ਪੈਸੇ ਸਰਕਾਰ ਕੋਲ ਕਿੰਨੇ ਕੁ ਬਚਣੇ ਨੇ। 100 ਲੱਖ ਦਾ 1 ਕਰੋੜ ਹੋ ਗਿਆ ਤੇ 1600 ਲੱਖ ਰੁਪਈਆ ਨਿਕਲ ਜਾਣਾ। ਫਿਰ ਮਸ਼ੀਨਾਂ ਵੀ ਭੇਜਣੀਆਂ ਨੇ, ਤੇਲ ਵੀ ਦੇਣੇ ਨੇ ਤੇ ਮੁੜ ਕੇ ਲੇਬਰ ਦੇ ਪੈਸੇ ਵੀ ਦੇਣੇ ਨੇ। ਮਤਲਬ ਉਹ ਇਹ ਸਿਰਫ ਬਿਆਨਬਾਜ਼ੀ ਵਾਲਾ ਸਿਸਟਮ ਆ ਕਿ ਅਸਲ ਰਿਐਲਿਟੀ ਵਾਲਾ? ਪਰ ਜਿੱਥੋਂ ਤੱਕ ਹੈਗਾ, ਉਹ ਸਿਰਫ ਇੱਕ ਬਿਆਨਬਾਜ਼ੀ ਵਾਲਾ ਵਾ। ਪਰ ਫਿਲਹਾਲ ਤਾਂ ਜਿਹੜਾ ਹੁਣ ਬਿਆਨਬਾਜ਼ੀ ਇਹ ਆਈ ਆ, ਕਹਿੰਦੇ 55 ਜਿਹੜੇ ਲੋਕ ਮਰੇ ਨੇ ਹੜ੍ਹ ਦੇ ਵਿੱਚ, ਜਿਹੜੇ ਕਨਫਰਮ ਕੀਤੇ ਗਏ ਨੇ ਫਿਲਹਾਲ, ਤੇ ਉਹਦੇ ਵਿੱਚ ਜਿਹੜਾ ਸਰਕਾਰ ਦਾਅਵਾ ਕਰਦੀ ਆ ਵੀ ਅਸੀਂ 42 ਜਾਣਿਆਂ ਨੂੰ ਅਸੀਂ ਚੈੱਕ ਦੇ ਚੁੱਕੇ ਹਾਂ। ਤੇ ਪਲੀਜ਼ ਸਾਡੀ ਤਾਂ ਰਿਕੁਐਸਟ ਇਹ ਆ ਉਹਨਾਂ ਲੋਕਾਂ ਨੂੰ ਤੇ ਮੀਡੀਆ ਨੂੰ ਵੀ ਜਿਹੜੇ ਇਹਨਾਂ ਲੋਕਾਂ ਤੱਕ ਪਹੁੰਚ ਕੇ ਘੱਟੋ ਘੱਟ ਉਹਨਾਂ ਦੀ ਜਿਹੜੀ ਰਿਐਲਿਟੀ ਦੀ ਵੀਡੀਓ ਹੈਗੀ ਆ, ਉਹਨੂੰ ਮਤਲਬ ਅਪਲੋਡ ਕਰ ਦੇਣ ਵੀ ਉਹਨਾਂ ਨੂੰ ਚੈੱਕ ਮਿਲੇ ਆ ਕਿ ਨਹੀਂ ਮਿਲੇ, ਜਾਂ ਇਕੱਲੀ ਸਿਰਫ ਬਿਆਨਬਾਜ਼ੀ ਹੀ ਹੋ ਰਹੀ ਆ। ਸੋ ਸਾਨੂੰ ਇਸ ਗੱਲ ਦਾ ਪੁਖਤਾ ਸਬੂਤ ਸਾਡੇ ਲੋਕਾਂ ਨੂੰ ਸਾਹਮਣੇ ਆਉਣੇ ਚਾਹੀਦੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੁਛ ਹੱਲ ਹੋ ਸਕਦਾ ਵਾ, ਜਾਂ ਇਕੱਲੀਆਂ ਬਿਆਨਬਾਜ਼ੀਆਂ ਜਾਂ ਇਸ਼ਤਿਹਾਰ ਜਾਂ ਐਡ ਵਗੈਰਾ ਹੀ ਚੱਲਣੀ ਆ। ਇਹਨਾਂ ਜਿੰਨੇ ਵੀ ਪੈਸੇ ਮਿਲੇ ਨੇ, ਜੇ 4 ਜਾਂ 10 ਜਾਂ 15 ਨੂੰ ਮਿਲੇ ਨੇ ਤੇ ਬਾਕੀ ਕਿੱਥੇ ਜਾਣਗੇ ਉਹ? ਕਿਉਂਕਿ ਸਰਕਾਰ ਕੋਲ ਇੰਨਾ ਪੈਸਾ ਤਾਂ ਹੈ ਵੀ ਹੈ ਨਹੀਂ ਗਾ ਵੀ ਜਿੰਨਾ ਉਹ ਦੇ ਸਕਦੇ ਨੇ। ਹੁਣ ਇਹ ਤੁਸੀਂ ਜਨਤਾ ਨੇ ਦੇਖਣਾ ਵੀ ਇਹਦੇ ਵਿੱਚ ਸੱਚ ਕਿੰਨਾ ਤੇ ਝੂਠ ਕਿੰਨਾ। ਪਰ ਜਿੱਥੋਂ ਤੱਕ ਸਾਡਾ ਐਨਾਲਾਈਜ਼ਿੰਗ ਹੈਗਾ, ਸਾਨੂੰ ਤਾਂ ਸਿਰਫ ਸਾਰਾ ਇਹ ਕਿਤਾਬੀ ਹੀ ਲੱਗਦਾ ਵਾ ਜਾਂ ਅੱਖਰ ਜਾਂ ਬਿਆਨਬਾਜ਼ੀ ਹੀ ਜਾਪਦੀ ਆ। ਅੱਗੇ ਜੇ ਸੱਚ ਮਾਨ ਸਾਹਿਬ ਕਰ ਦੇਣ ਤਾਂ ਫਿਰ ਤਾਂ ਕੀ ਕਹਿਣੇ ਨੇ, ਕਿਉਂਕਿ ਜਿੱਦਾਂ ਜਨਤਾ ਕਹਿੰਦੀ ਆ ਵੀ ਸਾਨੂੰ ਤਾਂ ਪਿਛਲੇ ਪੈਸੇ ਵੀ ਨਹੀਂ ਮਿਲੇ 2023 ਦੇ ਵਿੱਚ ਹੜ੍ਹ ਆਏ ਦੇ, ਤੇ ਹੁਣ ਦੇ ਫਿਰ ਕਿੱਥੇ ਉਮੀਦ ਕਰਾਂਗੇ ਆਪਾਂ? ਉਹ 12,000 ਰੁਪਈਆ ਕਰੋੜ ਰੁਪਈਆ ਸੀ ਜਿਹੜਾ ਖਰਚ ਹੋ ਗਿਆ ਪਿਛਲੇ ਹੜ੍ਹਾਂ ਦੇ ਉੱਪਰ। ਹੁਣ ਤਾਂ ਸਿਰਫ ਇਕੱਲਾ 1600 ਕਰੋੜ ਰੁਪਈਆ ਵਾ, ਪੈਸੇ ਤਾਂ ਉਹਦੇ ਵੀ ਨਹੀਂ ਮਿਲੇ ਤੇ ਹੁਣ ਮਿਲਣਗੇ? ਇਹ ਹਜੇ ਬਹੁਤ ਵੱਡੇ ਕੁਐਸਚਨ ਦੇ ਵਿੱਚ ਇਹ ਸਰਕਾਰ ਆਪਣੇ ਆਪ ਦੇ ਵਿੱਚ ਖੜ੍ਹੀ ਆ। ਜਨਤਾ ਨੂੰ ਘੱਟੋ ਘੱਟ ਇਹ ਤਾਂ ਦੱਸਣ ਵੀ ਇਹ ਇੰਨਾ ਪੈਸਾ ਸਰਕਾਰ ਲਾਊਗੀ ਤੇ ਲਾਊ ਕਿੰਨਾ, ਕਿੰਨਾ ਟੋਟਲ ਇਹਨਾਂ ਦਾ ਇਨਵੈਸਟਮੈਂਟ ਇਹਨਾਂ ਦੀ ਬਣਦੀ ਹੈ ਜਿਹੜੀ ਪੰਜਾਬ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਵਿੱਚ, ਤੇ ਫਿਲਹਾਲ ਇਹਨਾਂ ਦੇ ਖਾਤੇ ਦੇ ਵਿੱਚ, ਖਜ਼ਾਨੇ ਦੇ ਵਿੱਚ ਕਿੰਨਾ ਕੁ ਪੈਸਾ ਕੋਲ ਇਹਨਾਂ ਦੇ ਹੈਗਾ ਵਾ।
ਫਿਲਹਾਲ ਤਾਂ ਤੁਸੀਂ ਬਿਆਨਬਾਜ਼ੀ ਦਾ ਸਿਰਫ ਇਹ ਜਿਹੜੀ ਇੱਕ ਦੂਸ਼ਣਬਾਜ਼ੀ ਹੀ ਚੱਲਦੀ ਆ ਸੋਸ਼ਲ ਮੀਡੀਆ ਦੇ ਉੱਪਰ। ਜੇ ਤੁਸੀਂ ਦੇਖੋ ਵੀ ਉਸ ਮੰਤਰੀ ਨੇ, ਦੂਸਰੇ ਮੰਤਰੀ ਨੇ ਇੱਦਾਂ ਕਹਿ ਦਿੱਤਾ। ਦੇਖੋ, ਸਾਡੀ ਤਾਂ ਇੱਕ ਬੜੀ ਸਪਸ਼ਟ ਜਿਹੀ ਨੀਤੀ ਆ, ਉਹ ਇਹ ਆ ਵੀ ਸਾਨੂੰ ਬਿਆਨਬਾਜ਼ੀ ਵਾਲੇ ਸਾਡੇ ਤੋਂ ਪਹਿਲਾਂ ਵੀ ਬਥੇਰੇ ਅਸੀਂ ਦੇਖ ਲਏ ਨੇ ਅਤੇ ਉਹਨਾਂ ਤੋਂ ਅੱਕ ਕੇ ਅਸੀਂ ਇਹ ਬਦਲਾਵ ਲੈ ਕੇ ਆਂਦਾ। ਅਤੇ ਜੇ ਹੁਣ ਵੀ ਤੁਸੀਂ ਇਕੱਲੀ ਬਿਆਨਬਾਜ਼ੀ ਦੇ ਉੱਪਰ ਹੀ ਰਹਿਣਾ ਵਾ ਅਤੇ ਕੁਝ ਜਨਤਾ ਬਾਰੇ ਪੁਖਤਾ ਪ੍ਰਬੰਧ, ਕੁਛ ਵਿਸ਼ਲੇਸ਼ਣ, ਕੁਛ ਸੰਸ਼ਲੇਸ਼ਣ, ਕੁਛ ਦੱਸੋ ਤਾਂ ਸਹੀ ਵੀ ਇਹ ਪੈਸੇ ਕਿਵੇਂ, ਕਿੱਦਾਂ, ਸਾਡੇ ਕੋਲ ਕਿੰਨੇ ਹੈਗੇ ਨੇ, ਕਿੰਨਾ ਖਰਚਾ ਹੈਗਾ, ਅਸੀਂ ਕਿੱਦਾਂ ਕਿੱਦਾਂ ਦੇਵਾਂਗੇ। ਘੱਟੋ ਘੱਟ ਸਾਡੇ ਜਨਤਾ ਨੂੰ ਇਹ ਪਤਾ ਹੋਣਾ ਚਾਹੀਦਾ ਵਾ। ਪਰ ਸਾਡੀ ਸਿਰਫ ਐਂਡ ਦੇ ਵਿੱਚ ਸਿਰਫ ਇੱਕ ਇਹੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਾਰਾ ਦਾ ਸਾਰਾ ਸਾਨੂੰ ਤਾਂ ਇੱਕ ਝੂਠ ਜਿਹਾ ਹੀ ਜਾਪਦਾ ਵਾ। ਅੱਗੇ ਸੱਚ ਹੋ ਜਾਵੇ ਤਾਂ ਕੁਝ, ਸੱਚ ਹੋਣ ਦੇ ਵੈਸੇ ਫਿਲਹਾਲ ਤਾਂ 0000 ਪੁਆਇੰਟ ਫਿਰ 20-25 ਜ਼ੀਰੋ ਲਾ ਕੇ ਉਹਦੇ ਬਾਅਦ ਵਿੱਚ ਇੱਕ ਲਾ ਕੇ ਉਹਨੂੰ ਪਰਸੈਂਟ ਦੇ ਵਿੱਚ ਰੱਖ ਲਿਓ। ਸਾਨੂੰ ਤਾਂ ਇੰਨੀ ਕੁ ਹੀ ਉਮੀਦ ਇਸ ਤੋਂ ਜਾਪਦੀ ਆ, ਬਾਕੀ ਸੱਚ ਹੋ ਜਾਵੇ ਕੁਝ ਕਹਿ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।